ਮੁਕੰਮਲ ਨੇ ਤੇ ਜਿਹੜੇ ਵੀ ਖਿਡਾਰੀ ਵੀਰ ਤੇ ਦਰਸ਼ਕ ਦੇਖਣਗੇ, ਉਹ ਛੇਤੀ ਤੋਂ ਛੇਤੀ ਪਹੁੰਚਣ ਦੀ ਕੋਸ਼ਿਸ਼ ਕਰਿਓ। ਤੁਹਾਨੂੰ ਡਿਟੇਲ ਦਿਖਾਉਣੇ ਆ ਇਸ ਕਬੱਡੀ ਕੱਪ ਦੀ। ਸ਼ੁਰੂ ਇੱਥੋਂ ਕਰ ਲੈਂਦੇ ਆ, ਇਸ ਪੋਸਟਰ ਤੋਂ। ਇਹ ਦੇਖੋ ਜੀ, ਇਹ ਸਾਡੇ ਹੈਗੇ ਸਨਮਾਨਯੋਗ ਸ਼ਖਸੀਅਤਾਂ ਸਾਰਿਆਂ ਦੀਆਂ, ਜਿਨ੍ਹਾਂ ਦੀਆਂ ਫਲੈਕਸਾਂ ਲੱਗੀਆਂ ਤੁਹਾਨੂੰ ਦਿਖਾਵਾਂਗੇ। ਤੁਸੀਂ ਆਪਣੇ ਆਪਣੇ ਹਿਸਾਬ ਨਾਲ ਪਛਾਣਦੇ ਰਹੋ ਤੇ ਆਪਣੇ ਆਪਣੇ ਹਿਸਾਬ ਨਾਲ ਪਹੁੰਚ ਜਾਓ। ਇੱਥੇ ਜਿਹੜੇ ਜੀਤ ਕੋਟਲੀ ਤੇ ਕਾਕਾ ਨਗਲਾ ਵੀ ਪਹੁੰਚ ਰਹੇ ਨੇ ਖਿਡਾਰੀ, ਤੇ ਇਹ ਤੁਸੀਂ ਦੇਖ ਸਕਦੇ ਹੋ। ਇਹ ਬੰਦੇ ਬਿਲਕੁਲ ਤਿਆਰੀ ਕਰ ਚੁੱਕੇ ਹੈਗੇ ਤੇ ਬਸ ਬਹੁਤ ਛੇਤੀ ਕਬੱਡੀ ਕੱਪ ਸ਼ੁਰੂ ਹੋਣ ਲੱਗਿਆ। ਇਹ ਦੇਖੋ ਜੀ, ਤੀਸਰੀ ਫਲੈਕਸ ਇਹ ਹੈਗੀ। ਤੁਸੀਂ ਜਿਹੜੀਆਂ ਵੀ ਸਨਮਾਨਯੋਗ ਸ਼ਖਸੀਅਤਾਂ ਸਾਰਿਆਂ ਦੀਆਂ ਪਛਾਣ ਕਰ ਸਕਦੇ ਹੋ ਤੁਸੀਂ। ਇਹ ਖੜੇ ਆ ਸਾਡੇ ਸੇਵਾਦਾਰ ਬੰਦੇ। ਇਹ ਫਲੈਕਸ ਦੇਖ ਸਕਦੇ ਹੋ ਤੁਸੀਂ, ਇਹ 'ਚ ਵੀ ਸਾਰੇ ਬੰਦਿਆਂ ਦੀਆਂ ਫੋਟੋਆਂ।
ਗਿਆਰਾਂ ਸੌ।
ਤੇ ਇੱਧਰ ਤੁਸੀਂ ਇਹ ਦੇਖ ਸਕਦੇ ਹੋ, ਮੇਨ ਮੋਤਬਾਰ ਬੰਦੇ ਜਿਹੜੇ ਵੀ ਮਤਲਬ ਪਹਿਲਾ ਦੂਜਾ ਨਾਮ ਦੇਣਗੇ। ਇੱਥੋਂ ਥੋੜੀ ਚਲ ਰੌਸ਼ਨੀ ਪੈ ਗਈ, ਸੂਰਜ ਦੀ ਚਲਕੋਰ ਪੈ ਗਈ। ਇੱਥੋਂ ਦੇਖ ਸਕਦੇ ਹੋ ਤੁਸੀਂ। ਹਾਂਜੀ, ਹੋਰ ਤੁਹਾਨੂੰ ਫਲੈਕਸਾਂ ਬਾਕੀ ਵੀ ਦਿਖਾਉਣੇ ਆ। ਤੇ ਇਹ ਐਡ ਜਿਹੜੀ ਲਗਵਾਈ ਗਈ ਹੈ ਫਲਾਈ ਟਾਕਸ ਵੱਲੋਂ, ਤੇ ਇਕਵੰਜਾ ਹਜ਼ਾਰ ਰੁਪਈਆ ਇਹਨਾਂ ਨੇ ਮਤਲਬ ਟੂਰਨਾਮੈਂਟ ਨੂੰ ਦਿੱਤਾ ਗਾ, ਯੋਗਦਾਨ ਪਾਇਆ। ਤੇ ਇਹਦੇ 'ਚ ਸਟੱਡੀ, ਟਰੈਵਲ, ਸੈਟਲ, ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਹੀ।
ਬੰਨਾਂਗੇ ਬੰਨਾਂਗੇ ਬਈ ਬੰਨਾਂਗੇ। ਸਟੇਜ ਤੇ ਓਏ ਗੋਬਿੰਦੇ, ਇਹਨੂੰ ਉਹ ਤਖਤ ਤੇ ਲੈ ਕੇ ਜਾਓ ਯਾਰ, ਟਾਲੀ ਤੇ ਲੈ ਕੇ ਜਾਓ ਇਹਨੂੰ।
ਇਹ ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਇੱਕੀ ਹਜ਼ਾਰ ਰੁਪਈਆ ਗੋਲਡੀ ਕੈਨੇਡਾ,
ਆਹ ਖੁੰਝਾ ਰੋਕ ਲੂ ਇਹ। ਉਹ ਤੇ ਟਾਲੀ ਤੇ ਲੈ ਕੇ ਜਾਓ। ਓਏ ਖੁੰਝਾ ਖੁੰਨਾ ਰੂਏ ਰੋਕ ਲੂ।
ਇੱਕੀ ਹਜ਼ਾਰ ਰੁਪਈਆ ਬਾਈ ਕਬੱਡੀ ਕੱਪ ਵਾਸਤੇ ਇਹਨਾਂ ਨੇ ਸ਼ੇਰੇ ਪੰਜਾਬ ਸਪੋਰਟਸ ਕਲੱਬ ਨੂੰ ਯੋਗਦਾਨ ਪਾਇਆ।
ਓਏ ਖੁੰਝਾ ਰੋਕ ਲੂ ਮੁੜ ਕੇ ਇੰਨੇ ਉਹ ਹੈ ਨਹੀਂ।
ਤੇ ਇਹ ਵੀ ਸਾਡੇ ਉਹ ਦਾਨੀ ਸੱਜਣ ਜਿਨ੍ਹਾਂ ਨੇ ਯੋਗਦਾਨ ਪਾਇਆ ਟੂਰਨਾਮੈਂਟ ਦੇ ਵਿੱਚ, ਆਪਣਾ ਤਿਲ ਫੁੱਲ ਭੇਂਟਾ ਤੇ ਕੋਈ ਮਤਲਬ ਜਿਵੇਂ ਕਿਵੇਂ ਕੋਈ ਫਿਜ਼ੀਕਲ ਵਰਕ ਕਰ ਰਿਹਾ, ਕੋਈ ਨਹੀਂ ਪਹੁੰਚ ਸਕਿਆ ਦੂਰ ਦੁਰਾਡੇ ਤੋਂ, ਸਭ ਨੇ ਪੈਸਿਆਂ ਨਾਲ ਯੋਗਦਾਨ ਪਾਇਆ। ਤੇ ਇਹ ਸਾਰੇ ਮਤਲਬ ਨਗਰ ਦੀ ਸਹਿਯੋਗ ਦੇ ਨਾਲ ਤੇ ਸਾਰੇ ਹੀ ਨਗਰ ਦੀ ਮਿਹਨਤ ਦੇ ਨਾਲ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਕਬੱਡੀ ਕੱਪ। ਇਹ ਤੁਸੀਂ ਦੇਖ ਸਕਦੇ ਹੋ ਸਾਡੇ ਪਿੰਡ ਦੀ ਪੰਚਾਇਤ, ਜਿਹਦੇ ਵਿੱਚ ਸਰਪੰਚ ਸਾਹਿਬ ਤੇ ਨੌ ਮੈਂਬਰ ਸਾਹਿਬਾਨ, ਇਹਨਾਂ ਦਾ ਵੀ ਪੂਰਾ ਸਹਿਯੋਗ। ਤੇ ਇਹ ਸ਼ਖਸੀਅਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਵੀ ਕਬੱਡੀ ਕੱਪ ਦੇ ਵਿੱਚ ਕਿਸੇ ਵੀ ਤਰੀਕੇ, ਚਾਹੇ ਉਹ ਪੈਸਿਆਂ ਦੇ ਨਾਲ, ਚਾਹੇ ਉਹ ਮਿਹਨਤ ਦੇ ਨਾਲ, ਸਰੀਰਕ ਮਿਹਨਤ ਦੇ ਨਾਲ ਆਪਦਾ ਯੋਗਦਾਨ ਪਾ ਰਹੇ ਆ, ਸਭ ਨੂੰ ਸਨਮਾਨ ਦਿੱਤਾ ਗਿਆ ਤੇ ਸਾਰਿਆਂ ਦਾ ਬਹੁਤ ਬਹੁਤ ਸਨਮਾਨ ਕੀਤਾ ਜਾਊਗਾ। ਤੇ ਟੂਰਨਾਮੈਂਟ ਬਿਲਕੁਲ ਸ਼ੁਰੂ ਹੋਣ ਦੀ ਤਿਆਰੀ 'ਚ ਹੈ ਜੀ। ਤੇ ਜਿਹੜੇ ਜਿਹੜੇ ਵੀ ਬੰਦੇ ਦੇਖ ਰਹੇ ਆ ਉਹ ਟੂਰਨਾਮੈਂਟ ਦੀ ਰੌਣਕ ਵਧਾਓ ਆ ਕੇ ਤੇ ਹੁੰਮ ਹੁਮਾ ਕੇ ਪਹੁੰਚੋ। ਬਹੁਤ ਵਧੀਆ ਵੱਡੀਆਂ ਟੀਮਾਂ ਆ ਰਹੀਆਂ ਨੇ ਤੇ ਤੁਸੀਂ ਇੰਜੋਏ ਵੀ ਕਰੋਗੇ। ਹੁਣ ਤੁਹਾਨੂੰ ਦਿਖਾਉਣੇ ਆ ਜੀ ਗਰਾਊਂਡ ਦੀਆਂ ਤਿਆਰੀਆਂ ਤੇ ਸਟੇਜ ਦੀ ਤਿਆਰੀ ਵੀ ਚੱਲ ਰਹੀ ਹੈ ਤੇ ਗਰਾਊਂਡ ਵੀ ਤਿਆਰ ਕੀਤਾ ਜਾ ਰਿਹਾ। ਮੁੰਡੇ ਸਵੇਰੇ ਪੰਜ ਵਜੇ ਤੋਂ ਲੱਗੇ ਹੋਏ ਹੈਗੇ। ਅਸੀਂ ਬਹੁਤ ਮਿਹਨਤ ਕਰ ਰਹੇ ਹਾਂ ਸਾਰੇ, ਤੇ ਸਾਰੇ ਵੀ ਦੇਖਣ ਵਾਲੇ ਦਰਸ਼ਕਾਂ ਨੂੰ ਬੇਨਤੀ ਹੈ ਵੀ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਤੇ ਸਾਡੀ ਜਿਹੜੀ ਮਿਹਨਤ ਆ ਕਿ ਮਤਲਬ ਸਾਨੂੰ ਵੀ ਇਸ ਚੀਜ਼ ਦੇ ਵਿੱਚ ਕਹਿੰਦੇ ਹੁੰਦੇ ਆ ਕਿ ਸੇਵਾਦਾਰਾਂ ਨੂੰ ਸੇਵਾ ਕਰਨ ਦੇ ਵਿੱਚ ਆਨੰਦ ਹੁੰਦਾ ਤੇ ਦਰਸ਼ਕ ਵੀਰਾਂ ਨੂੰ ਵਧੀਆ ਗੇਮ ਦੇਖਣ ਦੇ ਵਿੱਚ ਆਨੰਦ ਹੁੰਦਾ ਤੇ ਖੇਡਣ ਵਾਲਿਆਂ ਨੂੰ ਵਧੀਆ ਗੇਮ ਖੇਡਣ ਦੇ ਵਿੱਚ ਆਨੰਦ ਆਉਂਦਾ।
ਇਸ ਕਰਕੇ ਵੀ ਅਸੀਂ ਜਿਹੜੇ ਸੇਵਾਦਾਰ ਆ, ਉਹਨਾਂ ਨੇ ਪੂਰੀ ਆਪਦਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਕਿ ਮਤਲਬ ਸਾਡੇ ਵੱਲੋਂ ਕੋਈ ਕਮੀ ਨਾ ਰਹਿ ਜੇ ਪ੍ਰਬੰਧਾਂ ਦੇ ਵਿੱਚ, ਕਿਉਂਕਿ ਬਾਹਰੋਂ ਜੋ ਵੀ ਬੰਦਾ ਆਊਗਾ ਦੇਖਣ, ਹਰ ਬੰਦੇ ਨੂੰ ਇਹ ਲੱਗੇ ਕਿ ਹਾਂ ਯਾਰ ਵਾਕਈ ਮੁੰਡਿਆਂ ਨੇ ਕਬੱਡੀ ਕੱਪ ਕਰਾਇਆ। ਇਹ ਚੀਜ਼ ਤੇ ਪੂਰਾ ਜ਼ੋਰ ਲੱਗਿਆ ਹੋਇਆ ਸਾਡੇ ਪ੍ਰਬੰਧਕ ਸੱਜਣਾਂ ਦਾ, ਸਾਡੇ ਯਾਰਾਂ ਮਿੱਤਰਾਂ ਦਾ, ਸਾਰਿਆਂ ਦਾ, ਜਿਹੜੇ ਜਿਹੜੇ ਵੀ ਪ੍ਰਬੰਧ ਦੇ ਵਿੱਚ ਜੁਟੇ ਹੋਏ ਆ। ਤੇ ਜਿਹੜੇ ਪਿੰਡ ਵਾਸੀ ਕੋਈ ਦੂਰ ਦੁਰਾਡੇ ਬੈਠਾ ਜਾਂ ਕੋਈ ਬਾਹਰ ਫੋਰਨ ਦੇ ਵਿੱਚ ਬੈਠਾ ਜਾਂ ਕੋਈ ਬਾਹਰਲੇ ਸ਼ਹਿਰ ਦੇ ਵਿੱਚ ਬੈਠਾ, ਉਹ ਸਾਰੇ ਕੋਈ ਪੈਸਿਆਂ ਨਾਲ ਆਪਣੀ ਮਦਦ ਪਾ ਰਿਹਾ, ਕੋਈ ਟਾਈਮ ਕੱਢ ਕੇ ਆ ਰਿਹਾ, ਕੋਈ ਹਰ ਬੰਦੇ ਦਾ ਪੂਰੇ ਪਿੰਡ ਦੇ ਵਿੱਚੋਂ ਹਰ ਬੰਦੇ ਦਾ ਸਹਿਯੋਗ ਹੈ ਇਸ ਕੱਪ ਦੇ ਵਿੱਚ।
ਨਾ ਜੇ ਹੁਣ ਨਾ ਉਹਦੇ ਬੁੱਕਲ ਚ
ਇਸ ਕੱਪ ਦੀ ਸਫਲਤਾ ਦਾ ਸਿਹਰਾ ਪਿੰਡ ਦੇ ਹਰ ਬੰਦੇ ਨੂੰ ਜਾਊਗਾ। ਤੇ ਇਹ ਸਾਰੇ ਮੁੰਡੇ ਲੱਗੇ ਹੋਏ ਆ ਦੇਖੋ ਤਿਆਰੀਆਂ ਕਰਨ ਦੇ ਵਿੱਚ। ਇੱਧਰ ਸਟਾਲਾਂ ਲੱਗੀਆਂ ਹੋਈਆਂ ਜੀ, ਕਿਉਂਕਿ ਕੱਪ ਬਹੁਤ ਵੱਡਾ ਹੋਣ ਜਾ ਰਿਹਾ, ਇਸ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ ਇਹ ਸਟਾਲਾਂ ਕਿੱਥੋਂ ਸ਼ੁਰੂ ਹੋ ਗਈਆਂ। ਇੱਧਰ ਲੱਗੀਆਂ ਹੋਈਆਂ ਤਿੰਨ ਚਾਰ ਸਟਾਲਾਂ, ਇੱਥੋਂ ਸਟਾਰਟ ਹੋ ਕੇ ਤੁਸੀਂ ਇੱਧਰ ਦੇਖੋਗੇ ਇਹ ਆ ਗਈਆਂ ਸਟਾਲਾਂ। ਪੂਰਾ ਬਾਜ਼ਾਰ ਬਣਿਆ ਹੋਇਆ ਜੀ। ਤੁਸੀਂ ਮੰਨ ਲਓ ਕੁਛ ਵੀ ਜੂਸ ਪੀਣਾ, ਕੋਈ ਪਕੌੜੇ ਖਾਣੇ ਆ ਕਿਸੇ ਨੇ, ਕੋਈ ਆਈਸਕ੍ਰੀਮ ਖਾਣੀ ਆ, ਕੋਈ ਹੈ ਨਾ ਕਿਸ ਪ੍ਰਕਾਰ ਦਾ ਵੀ ਤੁਹਾਡਾ ਟੇਸਟ ਆ ਜਾਂ ਖਾਣਾ ਪੀਣਾ ਪਸੰਦ ਕਰਦੇ ਹੋ, ਉਸ ਤਰ੍ਹਾਂ ਦਾ ਤੁਹਾਨੂੰ ਮਤਲਬ ਇੱਧਰ ਸਟਾਲਾਂ ਦੇ ਉੱਤੇ ਖਾਣ ਪੀਣ ਨੂੰ ਮਿਲੂਗਾ। ਸੋ ਆਪਾਂ ਫੇਰ ਆਉਂਦੇ ਹਾਂ ਗਰਾਊਂਡ ਦੇ ਵਿੱਚ, ਕਿਉਂਕਿ ਕੱਪ ਬਹੁਤ ਜ਼ਬਰਦਸਤ ਹੋਣਾਗਾ, ਇਸ ਕਰਕੇ ਇਹ ਹਲੇ ਤੁਹਾਨੂੰ ਦਿਖਾ ਰਹੇ ਹਾਂ ਜਿਹੜੀਆਂ ਦੋ ਸਟੇਜਾਂ ਤਿਆਰ ਹੋਈਆਂ ਨੇ ਤੇ ਦੋ ਸਟੇਜਾਂ ਵੀ ਆਈ ਪੀ ਤਿਆਰ ਹੋਣਗੀਆਂ, ਕਿਉਂਕਿ ਸਾਡਾ ਪਿੰਡ ਜਿਹੜਾ ਸਰਦੂਲਗੜ੍ਹ ਹਲਕੇ ਦੇ ਵਿੱਚ ਪੈਂਦਾ ਤੇ ਸਰਦੂਲਗੜ੍ਹ ਹਲਕੇ ਦੇ ਤਿੰਨੋਂ, ਇੱਕ ਮੌਜੂਦਾ ਐਮ ਐਲ ਏ ਤੇ ਦੋ ਜਿਹੜੇ ਹੈਗੇ ਸਾਡੇ ਵੱਖਰੀਆਂ ਪਾਰਟੀਆਂ ਦੇ ਐਮ ਐਲ ਏ ਸ਼ਿਪ ਦੇ ਦਾਅਵੇਦਾਰ ਬੰਦੇ, ਤਿੰਨੋਂ ਮਤਲਬ ਪਹੁੰਚਣਗੇ ਇੱਥੇ, ਹਾਜ਼ਰੀ ਲਵਾਉਣਗੇ। ਤੇ ਕਿਉਂਕਿ ਕਿਸੇ ਨੂੰ ਵੀ ਇਹ ਨਹੀਂ ਹੈਗਾ, ਕਿਉਂਕਿ ਪਾਰਟੀ ਦਾ ਕੋਈ ਰੋਲ ਨਹੀਂ ਹੈ ਇਸ ਕਿਸੇ ਦਾ ਵੀ, ਇਸ ਕੱਪ ਦੇ ਵਿੱਚ ਕਿਸੇ ਪਾਰਟੀ ਦਾ ਕੋਈ ਰੋਲ ਨਹੀਂ। ਦੂਜੀ ਗੱਲ, ਇਸ ਕੱਪ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਹੀ ਕਹਿ ਸਕਦੇ ਹਾਂ ਕਿ ਪਾਰਟੀ ਜਾਂ ਧੜੇ ਦੇ ਤੌਰ ਤੇ ਕੋਈ ਕਿਸੇ ਦਾ ਕੋਈ ਵਖਰੇਵਾਂ ਨਹੀਂ ਹੈ ਜ਼ਿਆਦਾ। ਸੋ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਫੇਰ ਵਾਰੀ-ਵਾਰੀ ਇਹ ਤਿਆਰੀਆਂ ਦਿਖਾਉਂਦੇ ਰਵਾਂਗੇ। ਇੱਕ ਵਾਰੀ ਫੇਰ ਤੁਹਾਨੂੰ ਫਲੈਕਸਾਂ ਤੇ ਨਜ਼ਰ ਮਰਵਾਉਣੇ ਆ। ਇਹ ਤੁਸੀਂ ਪਛਾਣ ਸਕਦੇ ਹੋ ਤੁਹਾਡਾ ਕੋਈ ਸੱਜਣ ਬੇਲੀ ਯਾਰ ਮਿੱਤਰ ਇਸ ਫਲੈਕਸ ਦੇ ਵਿੱਚ।
ਆ ਦੁਬਾਰੇ ਫੇਰ ਲੈ ਕੇ।
ਇਹ ਹੈਗਾ ਫਸਟ ਨਾਮ ਪਝੱਤਰ ਕਿਲੋ ਦੇ ਬੈਸਟ ਜੋ ਵੀ ਹੈ ਫਸਟ ਨਾਮ, ਇਹ ਤੁਸੀਂ ਦੇਖ ਸਕਦੇ ਹੋ। ਸੋ ਹੁਣ ਅਸੀਂ ਦੁਬਾਰਾ ਫੇਰ ਤੁਹਾਡੇ ਨਾਲ ਜੁੜਾਂਗੇ। ਇੱਕ ਵਾਰੀ ਥੋੜ੍ਹੀਆਂ ਤਿਆਰੀਆਂ ਦਾ ਕੰਮ ਮੁਕੰਮਲ ਕਰਾ ਦਈਏ ਛੋਟਾ ਸੇਵਾਦਾਰ।